ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਮਿੱਠੀ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਪੰਜਾਬੀਓ, ਇਹ ਨਾਅਰਾ ਤੁਸੀਂ ਪਹਿਲਾਂ ਬਹੁਤ ਵਾਰ ਸੁਣਿਆ ਹੋਊਗਾ, ਪਰ ਅੱਜ ਇੱਕ ਕਾਲਾ ਦਿਨ ਹੈ ਕਿ ਇਹ ਨਾਅਰਾ ਅੱਜ ਤੋਂ ਕਿਸੇ ਵੀ ਤਰੀਕੇ ਦਾ ਵਜੂਦ ਨਹੀਂ ਰੱਖਦਾ। ਅੱਜ ਪਿਛਲੇ 1 ਸਾਲ ਤੋਂ ਸੈਨੇਟ, ਜੋ ਪੰਜਾਬ ਯੂਨੀਵਰਸਿਟੀ ਦੀ ਗਵਰਨਿੰਗ ਬਾਡੀ ਸੀ, ਇਹਨਾਂ ਨੇ ਭੰਗ ਕੀਤੀ ਸੀ। 1882 ਤੋਂ ਚੱਲਦੀ ਹੋਈ ਇਹ ਸੈਨੇਟ ਅੱਜ ਇਸ ਸੰਘੀ ਪ੍ਰਸ਼ਾਸਨ ਨੇ, ਇਸ ਹਿੰਦ ਹਕੂਮਤ ਨੇ ਖਤਮ ਕਰ ਦਿੱਤੀ ਹੈ। ਤੇ ਜੋ ਇੱਕੋ ਇੱਕ ਦਾਅਵਾ ਪੰਜਾਬ ਦਾ ਚੰਡੀਗੜ੍ਹ ਦੇ ਉੱਤੇ ਸੀ, ਉਹ ਸੀ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੇ ਥਰੂ, ਪਰ ਅੱਜ ਉਹ ਦਾਅਵਾ ਵੀ ਪੂਰੀ ਤਰੀਕੇ ਦੇ ਨਾਲ ਖਤਮ ਹੋ ਚੁੱਕਿਆ ਹੈ। ਪਿਛਲੇ ਸਾਲ ਪੂਰੇ 100 ਦਿਨ ਦਾ ਧਰਨਾ ਵਿਦਿਆਰਥੀ ਜਥੇਬੰਦੀ ਸੱਥ ਨੇ ਇਸ ਮਾਮਲੇ ਦੇ ਵਿੱਚ ਲਾਇਆ, ਪਰ ਤਰਾਸਦੀ ਦੀ ਗੱਲ ਹੈ ਕਿ ਨਾ ਉਦੋਂ ਪੰਜਾਬ ਦੇ ਲੋਕ ਜਾਗੇ, ਨਾ ਪੰਜਾਬ ਸਰਕਾਰ ਜਾਗੀ ਤੇ ਨਾ ਹੋਰ ਕੋਈ ਜਾਗਿਆ। ਅਸੀਂ ਜਿੰਨੇ ਵੀ ਪੰਜਾਬ ਦੇ ਲੀਡਰ ਨੇ, ਚਾਹੇ ਸਿਆਸੀ ਨੇ, ਚਾਹੇ ਪੰਥਕ ਨੇ, ਚਾਹੇ ਪੰਜਾਬ ਹਮਾਇਤੀ ਹੈ, ਚਾਹੇ ਕਿਸਾਨ ਹੈ, ਮਜ਼ਦੂਰ ਵਰਗ ਦੇ ਲੀਡਰ ਨੇ, ਅਸੀਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜਿੰਨੀ ਜ਼ਿਆਦਾ ਹੋ ਸਕਦੀ ਹੈ, ਹੁਣ ਟਵੀਟਾਂ ਤੋਂ ਉੱਪਰ ਉੱਠ ਕੇ, ਫੇਸਬੁੱਕ ਦੇ ਸਟੇਟਸਾਂ ਤੋਂ ਉੱਪਰ ਉੱਠ ਕੇ ਗਰਾਊਂਡ ਤੇ ਆ ਕੇ ਜੰਗ ਲੜੀਏ। ਸੂਹਾ ਫੁੱਲ ਗੁਲਾਬ ਦਾ, ਚੰਡੀਗੜ੍ਹ ਪੰਜਾਬ ਦਾ, ਮਿੱਠੀ ਧੁਨ ਰਬਾਬ ਦੀ, ਪੰਜਾਬ ਯੂਨੀਵਰਸਿਟੀ ਪੰਜਾਬ ਦੀ। ਪੰਜਾਬੀਓ, ਇਹ ਨਾਅਰਾ ਤੁਸੀਂ ਪਹਿਲਾਂ ਬਹੁਤ ਵਾਰ ਸੁਣਿਆ ਹੋਊਗਾ, ਪਰ ਅੱਜ ਇੱਕ ਕਾਲਾ ਦਿਨ ਹੈ ਕਿ ਇਹ ਨਾਅਰਾ ਅੱਜ ਤੋਂ ਕਿਸੇ ਵੀ ਤਰੀਕੇ ਦਾ ਵਜੂਦ ਨਹੀਂ ਰੱਖਦਾ। ਅੱਜ ਪਿਛਲੇ 1 ਸਾਲ ਤੋਂ ਸੈਨੇਟ, ਜੋ ਪੰਜਾਬ ਯੂਨੀਵਰਸਿਟੀ ਦੀ ਗਵਰਨਿੰਗ ਬਾਡੀ ਸੀ, ਇਹਨਾਂ ਨੇ ਭੰਗ ਕੀਤੀ ਸੀ। 1882 ਤੋਂ ਚੱਲਦੀ ਹੋਈ ਇਹ ਸੈਨੇਟ ਅੱਜ ਇਸ ਸੰਘੀ ਪ੍ਰਸ਼ਾਸਨ ਨੇ, ਇਸ ਹਿੰਦ ਹਕੂਮਤ ਨੇ ਖਤਮ ਕਰ ਦਿੱਤੀ ਹੈ। ਤੇ ਜੋ ਇੱਕੋ ਇੱਕ ਦਾਅਵਾ ਪੰਜਾਬ ਦਾ ਚੰਡੀਗੜ੍ਹ ਦੇ ਉੱਤੇ ਸੀ, ਉਹ ਸੀ ਪੰਜਾਬ ਯੂਨੀਵਰਸਿਟੀ ਦੀ ਸੈਨੇਟ ਦੇ ਥਰੂ, ਪਰ ਅੱਜ ਉਹ ਦਾਅਵਾ ਵੀ ਪੂਰੀ ਤਰੀਕੇ ਦੇ ਨਾਲ ਖਤਮ ਹੋ ਚੁੱਕਿਆ ਹੈ। ਪਿਛਲੇ ਸਾਲ ਪੂਰੇ 100 ਦਿਨ ਦਾ ਧਰਨਾ ਵਿਦਿਆਰਥੀ ਜਥੇਬੰਦੀ ਸੱਥ ਨੇ ਇਸ ਮਾਮਲੇ ਦੇ ਵਿੱਚ ਲਾਇਆ, ਪਰ ਤਰਾਸਦੀ ਦੀ ਗੱਲ ਹੈ ਕਿ ਨਾ ਉਦੋਂ ਪੰਜਾਬ ਦੇ ਲੋਕ ਜਾਗੇ, ਨਾ ਪੰਜਾਬ ਸਰਕਾਰ ਜਾਗੀ ਤੇ ਨਾ ਹੋਰ ਕੋਈ ਜਾਗਿਆ। ਪਰ ਹੁਣ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜਾ ਪਾਣੀ ਇਹ ਸਿਰਾਂ ਤੋਂ ਲੰਘ ਚੁੱਕਿਆ ਏ, ਅਸੀਂ ਇਹ ਮੰਗ ਕਰਦੇ ਹਾਂ, ਜੋ ਪਿਛਲੇ ਸਾਲ ਤੋਂ ਕਰਦੇ ਆ ਰਹੇ ਹਾਂ, ਕਿ ਜਿਹੜੀ ਪੰਜਾਬ ਯੂਨੀਵਰਸਿਟੀ ਹੈ, ਉਹਨੂੰ ਇੰਟਰ ਕਾਰਪੋਰੇਟ ਬਾਡੀ ਦੀ ਥਾਂ ਤੋਂ ਇੱਕ ਸਟੇਟ ਯੂਨੀਵਰਸਿਟੀ ਬਣਾਇਆ ਜਾਵੇ। ਅਸੀਂ ਜਿੰਨੇ ਵੀ ਪੰਜਾਬ ਦੇ ਲੀਡਰ ਨੇ, ਚਾਹੇ ਸਿਆਸੀ ਨੇ, ਚਾਹੇ ਪੰਥਕ ਨੇ, ਚਾਹੇ ਪੰਜਾਬ ਹਮਾਇਤੀ ਹੈ, ਚਾਹੇ ਕਿਸਾਨ ਹੈ, ਮਜ਼ਦੂਰ ਵਰਗ ਦੇ ਲੀਡਰ ਨੇ, ਅਸੀਂ ਉਹਨਾਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਜਿੰਨੀ ਜ਼ਿਆਦਾ ਹੋ ਸਕਦੀ ਹੈ, ਹੁਣ ਟਵੀਟਾਂ ਤੋਂ ਉੱਪਰ ਉੱਠ ਕੇ, ਫੇਸਬੁੱਕ ਦੇ ਸਟੇਟਸਾਂ ਤੋਂ ਉੱਪਰ ਉੱਠ ਕੇ ਗਰਾਊਂਡ ਤੇ ਆ ਕੇ ਜੰਗ ਲੜੀਏ। ਤੇ ਅਸੀਂ ਪੰਜਾਬ ਵਿਧਾਨ ਸਭਾ ਦੇ ਸਾਰੇ ਮੈਂਬਰਾਂ ਨੂੰ ਇਹ ਬੇਨਤੀ ਕਰਦੇ ਹਾਂ ਕਿ ਜਿੰਨੀ ਜਲਦੀ ਤੋਂ ਜਲਦੀ ਹੋ ਸਕਦਾ ਹੈ, ਪੰਜਾਬ ਯੂਨੀਵਰਸਿਟੀ ਨੂੰ ਪੰਜਾਬ ਸਟੇਟ ਦੀ ਇੱਕ ਯੂਨੀਵਰਸਿਟੀ ਬਣਾਉਣ ਦਾ ਜਿਹੜਾ ਮਤਾ ਹੈ, ਉਹ ਪਾਸ ਕੀਤਾ ਜਾਵੇ, ਤਾਂ ਕਿ ਜਿਹੜਾ ਇਹ ਮਸਲਾ ਹੈ, ਉਹਦਾ ਪੱਕੇ ਤੌਰ ਤੇ ਹੱਲ ਹੋ ਸਕੇ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਸਾਰੀ ਪੰਜਾਬ ਦੀਆਂ ਜਿੰਨੀਆਂ ਧਿਰਾਂ ਨੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਮੀਟਿੰਗ ਉਲੀਕਦੇ ਹਾਂ, ਜਿਸ ਦੇ ਵਿੱਚ ਇਸ ਯੂਨੀਵਰਸਿਟੀ ਦੇ ਉੱਤੇ ਪੰਜਾਬ ਦੀ ਦਾਅਵੇਦਾਰੀ ਮਜ਼ਬੂਤ ਕਰਨ ਬਾਰੇ ਜਿਹੜੀ ਵਿਉਂਤਬੰਦੀ ਹੈ ਉਹ ਘੜੀ ਜਾ ਸਕੇ ਤੇ ਆਉਣ ਵਾਲੇ ਜਿਹੜੇ ਅਗਲੇ ਐਕਸ਼ਨ ਹੈ ਉਹਨਾਂ ਦੇ ਉੱਪਰ ਕੰਮ ਕੀਤਾ ਜਾਵੇ। ਤੇ ਆਓ ਸਾਰੇ ਲਾਮਬੰਦ ਹੋਈਏ ਤੇ ਪੰਜਾਬ ਯੂਨੀਵਰਸਿਟੀ ਨੂੰ ਬਚਾਈਏ। ਪੰਜਾਬ ਯੂਨੀਵਰਸਿਟੀ ਪੰਜਾਬ ਦੀ ਧਰੋਹਰ ਹੈ, ਪੰਜਾਬ ਦਾ ਵਿਰਸਾ ਹੈ, ਸੋ ਇਹਨੂੰ ਬਚਾਉਣਾ ਸਾਡਾ ਫਰਜ਼ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।